Punjab ਦੇ aam aadmi party ਦੇ ਵਿਧਾਇਕ ਹੀ ਨਹੀਂ, ਸਮੁੱਚੇ ਵਿਧਾਇਕਾਂ ਵਾਸਤੇ ਹੁਣ ਪੰਜਾਬ ਸਰਕਾਰ ਇੱਕ V I P gym ਬਣਾ ਰਹੀ ਆ, ਜਿਸ ਦਾ ਉਦਘਾਟਨ ਜਲਦੀ ਹੋਏਗਾ। ਹੁਣ ਪੰਜਾਬ ਦੇ ਚੁਣੇ ਹੋਏ ਐਮਐਲਏ ਰੋਜ਼ਾਨਾ ਕਸਰਤ ਕਰਨਗੇ। ਆਲੀਸ਼ਾਨ ਜਿਹੜਾ ਜਿਮ ਬਣ ਚੁੱਕਾ, ਕਰੀਬ ਇੱਕ ਕਰੋੜ ਰੁਪਏ ਦਾ ਖਰਚਾ ਆ। ਤੇ ਹੁਣ ਪੰਜਾਬ ਦੇ ਜਿਹੜੇ ਐਮਐਲਏ ਨੇ, ਜਿਹੜੇ ਬਹੁਤ ਹੀ ਪਹਿਲਾਂ ਆਮ ਸੀ, ਉਹ ਹੁਣ ਖਾਸ ਜਿਮ, ਜਿਹੜਾ ਵਧੀਆ ਜਿਮ ਆ, ਵੀਆਈਪੀ ਜਿਮ, ਉੱਥੇ ਸਵੇਰੇ ਸ਼ਾਮ ਟਾਈਮ ਕੱਢ ਕੇ ਕਰ ਕਸਰਤ ਤੇ ਵਰਜਿਸ਼ ਕਰਨਗੇ। ਇਸ ਜਿਮ ਦੇ ਵਿੱਚ ਸਟੀਮ ਬਾਥ ਅਤੇ ਸੌਣ ਟੱਬ ਦਾ ਵੀ ਪ੍ਰਬੰਧ ਕੀਤਾ ਗਿਆ, ਤਾਂ ਜੋ ਇਹ ਜਿਹੜੇ ਮਾਤੜ ਐਮਐਲਏ ਨੇ ਪੂਰੀਆਂ ਵੀਆਈਪੀ ਜਿਮ ਦੀਆਂ ਸਹੂਲਤਾਂ ਲੈ ਸਕਣ। ਇਸ ਮਹੀਨੇ ਦੇ ਵਿੱਚ ਮੁਕੰਮਲ ਰੂਪ ਦੇ ਵਿੱਚ ਕੰਮ ਪੂਰਾ ਹੋ ਜਾਊਗਾ, ਕੰਪਲੀਟ ਹੋ ਜਾਊਗਾ ਤੇ ਫਿਰ ਸਤੰਬਰ ਦੇ ਵਿੱਚ ਇਹਦਾ ਉਦਘਾਟਨ ਕਰਕੇ ਸ਼ੁਰੂਆਤ ਕੀਤੀ ਜਾਏਗੀ। ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੁਣ ਪੰਜਾਬ ਦੇ ਆਮ ਵਿਧਾਇਕਾਂ ਲਈ ਚੰਡੀਗੜ੍ਹ ਸਥਿਤ ਐਮਐਲਏ ਹੋਸਟਲ ਦੇ ਨਾਲ ਇੱਕ ਵੀਵੀਆਈਪੀ, ਮਤਲਬ ਵੈਰੀ ਵੈਰੀ ਇੰਪੋਰਟੈਂਟ ਜਿਮ ਤਿਆਰ ਕੀਤਾ ਜਾ ਰਿਹਾ। ਇਸ ਜਿਮ ਤੇ ਇੱਕ ਕਰੋੜ ਰੁਪਏ ਤੋਂ ਜ਼ਿਆਦਾ ਖਰਚਾ ਆਵੇਗਾ। ਇਹ ਖਰਚਾ ਪੰਜਾਬ ਸਰਕਾਰ ਵੱਲੋਂ ਚੁੱਕਿਆ ਗਿਆ। ਹਾਲਾਂਕਿ ਜਿਮ ਅਤੇ ਉਸਾਰੀ ਦੀ ਸ਼ੁਰੂਆਤ ਦੇ ਦੌਰ ਵਿੱਚ ਹੈ, ਕਿੰਨੇ ਕਰੋੜ ਰੁਪਏ ਹਲੇ ਹੋਰ ਖਰਚ ਆਉਣਗੇ ਇਸ ਬਾਰੇ ਹਲੇ ਹਿਸਾਬ ਕਿਤਾਬ ਨਹੀਂ ਲਾਇਆ ਜਾ ਰਿਹਾ, ਪਰ ਦੱਸਿਆ ਜਾ ਰਿਹਾ ਕਿ ਅੰਦਾਜ਼ਾ ਇੱਕ ਕਰੋੜ ਤੋਂ ਜ਼ਿਆਦਾ ਖਰਚਾ ਪੰਜਾਬ ਸਰਕਾਰ ਦਾ ਆਵੇਗਾ। ਇਸ ਜਿਮ ਨੂੰ ਤਿਆਰ ਕਰਨ ਲਈ ਦੋ ਵਿਭਾਗਾਂ ਵੱਲੋਂ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ। ਉਮੀਦ ਜਤਾਈ ਜਾ ਰਹੀ ਕਿ ਇਸ ਮਹੀਨੇ, ਮਤਲਬ ਅਗਸਤ ਮਹੀਨੇ 'ਚ ਮੁਕੰਮਲ ਰੂਪ ਦੇ ਵਿੱਚ ਵੈਰੀ ਵੈਰੀ ਇੰਪੋਰਟੈਂਟ ਪਰਸਨਾਂ ਵਾਸਤੇ ਇਹ ਕਰੋੜ ਰੁਪਏ ਦਾ ਜਿਹੜਾ ਜਿਮ ਤਿਆਰ ਹੋ ਜਾਊਗਾ ਤੇ ਸਤੰਬਰ ਦੇ ਮਹੀਨੇ ਲਾਜ਼ਮੀ ਤੌਰ ਤੇ ਇਹਦਾ ਉਦਘਾਟਨ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਜਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਸਾਹਿਬ ਕਰ ਸਕਦੇ ਨੇ। ਉਹਨਾਂ ਵੱਲੋਂ ਹੀ ਉਦਘਾਟਨ ਕਰਨ ਤੋਂ ਬਾਅਦ ਇਹ ਫਿਰ ਚੁਣੇ ਹੋਏ ਵਿਧਾਇਕਾਂ ਵਾਸਤੇ ਇਹ ਜਿਮ ਖੋਲ੍ਹ ਦਿੱਤਾ ਜਾਊਗਾ। ਦੱਸਿਆ ਜਾ ਰਿਹਾ ਕਿ ਮੌਜੂਦਾ ਵਿਧਾਨ ਸਭਾ 'ਚ ਜਿੱਤ ਕੇ ਆਏ ਵਿਧਾਇਕ ਜ਼ਿਆਦਾਤਰ ਨੌਜਵਾਨ ਹੋਣ ਦੇ ਨਾਲ ਨਵੀਂ ਪੀੜ੍ਹੀ ਦੇ ਹਨ। ਉਹਨਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕੋਸ਼ਿਸ਼ ਕੀਤੀ ਗਈ ਆ ਔਰ ਉਹਨਾਂ ਵੱਲੋਂ ਖੁਦ ਦੀ ਸਿਹਤ ਦਾ ਵੀ ਕਾਫੀ ਖਾਸ ਧਿਆਨ ਰੱਖਿਆ ਜਾ ਰਿਹਾ। ਇਸ ਲਈ ਇਹਨਾਂ ਵਿੱਚੋਂ ਵੱਡੀ ਪੱਧਰ ਤੇ ਚੁਣੇ ਹੋਏ ਵਿਧਾਇਕਾਂ ਵੱਲੋਂ ਵਾਰ-ਵਾਰ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਅਤੇ ਡਿਪਟੀ ਕਮਿਸ਼ ਸਪੀਕਰ jaikrishna ਰੋੜੀ ਤੇ ਦਬਾਅ ਪਾਇਆ ਜਾ ਰਿਹਾ। ਉਹਨਾਂ ਕੋਲ ਨੂੰ ਕੋਲੋਂ ਮੰਗ ਕੀਤੀ ਜਾ ਰਹੀ ਸੀ ਕਿ ਐਮਐਲਏ ਹੋਸਟਲ ਦੇ ਨਾਲ ਸਿਰਫ ਵਿਧਾਇਕਾਂ ਲਈ ਹੀ ਜਿਮ ਤਿਆਰ ਕੀਤਾ ਜਾਵੇ ਤੇ ਵਿਧਾਨ ਸਭਾ ਦੇ ਸਪੀਕਰ kultar singh sandhwan ਨੂੰ ਵਿਧਾਇਕਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਕਈ ਕੈਬਨਿਟ ਮੰਤਰੀ ਵੀ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਪ੍ਰਾਈਵੇਟ ਜਿੰਮਾਂ ਵਿੱਚ ਜਾਂਦੇ ਨੇ, ਉਹਨਾਂ ਨੂੰ ਵੀ ਇਸ ਜਿਮ ਦਾ ਫਾਇਦਾ ਮਿਲੇਗਾ। ਜਿਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਵੱਲੋਂ ਇਸ ਜਿਮ ਨੂੰ ਤਿਆਰ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ।
ਦੱਸਿਆ ਜਾ ਰਿਹਾ ਹੈ ਕਿ ਇਸ ਜਿਮ ਦੀ ਉਸਾਰੀ ਲਈ ਇੱਕ ਕਰੋੜ ਰੁਪਏ ਤੋਂ ਜ਼ਿਆਦਾ ਖਰਚਾ ਆਵੇਗਾ। ਇਸ ਵਿੱਚ ਜਿਮ ਵਿੱਚ ਕੀ ਕੀ ਖਾਸ ਹੋਵੇਗਾ? ਜੋ ਵਰਜਿਸ਼ ਵਾਸਤੇ ਮਸ਼ੀਨਾਂ ਹੁੰਦੀਆਂ, ਉਸ ਤੋਂ ਇਲਾਵਾ ਸਟੀਮ ਬਾਥ ਟੱਬ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਜਾਏ, ਉਹਦਾ ਵੀ ਇੰਤਜ਼ਾਮ ਹੋਏਗਾ। ਇਸ ਜਿਮ ਨੂੰ ਏਸੀ ਦੇ ਨਾਲ ਨਾਲ ਕੌਮੀ ਪੱਧਰ ਦੀਆਂ ਚੰਗੀਆਂ ਮਸ਼ੀਨਾਂ ਨਾਲ ਲੈਸ ਕੀਤਾ ਜਾਵੇ। ਇਸ ਲਈ ਲਗਾਤਾਰ ਟੈਂਡਰ ਪ੍ਰਕਿਰਿਆ ਵੀ ਜਾਰੀ ਹੈ ਤਾਂ ਕਿ ਨਿਯਮਾਂ ਦੇ ਅਨੁਸਾਰ ਮਾਰਕੀਟ 'ਚੋਂ ਸਮਾਨ ਖਰੀਦਿਆ ਜਾ ਸਕੇ। ਰੋਜ਼ਾਨਾ ਅਖਬਾਰ ਸੱਚ ਕਹੂੰ ਦੇ ਪੱਤਰਕਾਰ ਅਸ਼ਵਨੀ ਚਾਵਲਾ ਦੀ ਰਿਪੋਰਟ ਇਹ ਵੀ ਜ਼ਿਕਰ ਕਰ ਰਹੀ ਹੈ ਕਿ ਵਿਧਾਇਕਾਂ ਲਈ ਤਿਆਰ ਕੀਤੇ ਜਾ ਰਹੇ ਇਸ ਵੀ ਵੀ ਆਈ ਪੀ ਜਿਮ ਵਿੱਚ ਵਿਧਾਇਕਾਂ ਨੂੰ ਕੋਈ ਵੀ ਮੋਟੀ ਫੀਸ ਨਹੀਂ ਦੇਣੀ ਪਵੇਗੀ। ਇਸ ਜਿਮ ਨੂੰ ਵਿਧਾਇਕਾਂ ਲਈ ਮੁਫਤ ਰੱਖਿਆ ਜਾਵੇਗਾ ਜਾਂ ਫਿਰ ਘੱਟੋ ਘੱਟ ਸੌ ਜਾਂ ਦੋ ਸੌ ਰੁਪਏ ਫੀਸ ਤੱਕ ਹੀ ਸੀਮਿਤ ਹੋਏਗਾ। ਮੌਜੂਦਾ ਸਮੇਂ ਜਿਹੜੇ ਵਿਧਾਇਕ ਚੰਡੀਗੜ੍ਹ ਵਿੱਚ ਪ੍ਰਾਈਵੇਟ ਜਿਮ ਵਿੱਚ ਜਾਂਦੇ ਨੇ, ਉਹਨਾਂ ਨੂੰ ਉੱਥੋਂ ਸਾਲਾਨਾ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਦੇਣੇ ਪੈਂਦੇ ਨੇ। ਇਸ ਕਰਕੇ ਉਹਨਾਂ ਵਿਧਾਇਕਾਂ ਦੀ ਇਹ ਫੀਸ ਦੀ ਬਚਤ ਵੀ ਹੋਏਗੀ। ਤੇ ਹੁਣ ਸਰਕਾਰ ਨੇ ਇੱਕ ਆਲੀਸ਼ਾਨ ਵਿਧਾਇਕਾਂ ਵਾਸਤੇ ਜਿਹੜਾ ਵਾ ਉਹ ਜਿਮ ਤਿਆਰ ਕਰਨਾ ਸ਼ੁਰੂ ਕਰ ਦਿੱਤਾ, ਲਗਭਗ ਜਿਹੜਾ ਮੁਕੰਮਲ ਹੋ ਚੁੱਕਾ। ਔਰ ਇੱਥੇ ਹੁਣ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਨੌਜਵਾਨ ਨੌਜਵਾਨ ਵਿਧਾਇਕ ਨੇ, ਜਿਹੜੇ ਪਹਿਲਾਂ ਵੀ ਕਸਰਤ ਕਰਦੇ ਨੇ, ਉਹ ਹੁਣ ਇੱਥੇ ਆ ਕੇ ਕਸਰਤ ਕਰਨਗੇ, ਕਿਉਂਕਿ ਲਗਭਗ ਸਾਰਿਆਂ ਨੇ ਇੱਥੇ ਰਹਿਣਾ ਸ਼ੁਰੂ ਕਰ ਦਿੱਤਾ ਹੈ। ਸਾਰਿਆਂ ਨੂੰ ਐਮਐਲਏ ਹੋਸਟਲ ਜਾਂ ਕਈਆਂ ਨੂੰ ਘਰ ਵੀ, ਫਲੈਟ ਵੀ ਮਿਲ ਚੁੱਕੇ ਨੇ। ਤੇ ਉਹ ਜਦੋਂ ਇੱਥੇ ਕੰਮ ਕਰਵਾਉਣ ਆਉਂਦੇ ਨੇ ਹਲਕੇ ਦੇ ਕੰਮਾਂ ਨੂੰ ਲੈ ਕੇ ਮੰਤਰੀਆਂ ਕੋਲ ਜਾਂ ਮੁੱਖ ਮੰਤਰੀ ਜਾਂ ਸਪੀਕਰ ਕੋਲ ਆਉਂਦੇ, ਤੇ ਲਾਜ਼ਮੀ ਤੌਰ ਤੇ ਇੱਥੇ ਉਹ ਸਵੇਰੇ ਸ਼ਾਮ ਜਦੋਂ ਰਹਿੰਦੇ ਨੇ, ਉਹਨਾਂ ਨੂੰ ਇੱਕ ਜਾਂ ਦੋ ਟਾਈਮ ਵੀ ਉਹ ਵਰਜਿਸ਼ ਕਰ ਸਕਦੇ ਨੇ। ਇਸ ਕਰਕੇ ਪੰਜਾਬ ਦੇ aam aadmi party ਦੇ ਜਿਹੜੇ ਵਿਧਾਇਕ ਨੇ, ਹੁਣ ਚੰਡੀਗੜ੍ਹ 'ਚ ਉਹਨਾਂ ਵਾਸਤੇ ਇੱਕ ਵੀ ਵੀ ਆਈ ਪੀ ਜਿਮ ਤਿਆਰ ਹੋ ਚੁੱਕਾ। ਕਰੋੜ ਰੁਪਇਆ ਦਾ ਖਰਚਾ ਆ ਚੁੱਕਾ, ਇਸ ਤੋਂ ਵੱਧ ਵੀ ਹੋ ਸਕਦਾ। ਪੰਜਾਬ ਸਰਕਾਰ ਨੇ ਖਰਚੇ ਦਾ ਭਾਰ ਚੁੱਕਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਉਹਨਾਂ ਵਾਸਤੇ ਪੰਜਾਬ ਸਿਵਲ ਸਕੱਤਰ, ਜਿਹੜੀ ਮੁੱਖ ਸਕੱਤਰੇਤ ਆ, ਜਿੱਥੇ ਸਾਰੇ ਅਫਸਰ ਤੇ ਮੰਤਰੀਆਂ ਦੇ ਦਫ਼ਤਰ ਨੇ, ਮੁੱਖ ਮੰਤਰੀ ਸਾਹਿਬ ਦਾ ਦਫ਼ਤਰ, ਉੱਥੇ ਵੀ ਐਮਐਲਏ ਵਾਸਤੇ ਇੱਕ ਐਮਐਲਏ ਲੌਂਜ ਬਣਾਇਆ ਗਿਆ। ਜਿਹੜੇ ਐਮਐਲਏ ਆਪਣੇ ਹਲਕਿਆਂ ਦੇ ਕੰਮ ਮੰਤਰੀਆਂ ਕੋਲੋਂ ਕਰਵਾਉਣ ਆਉਂਦੇ, ਜਦੋਂ ਕੋਈ ਮੀਟਿੰਗ ਚੱਲਦੀ ਉਹਨਾਂ ਨੂੰ ਫਿਰ ਇੰਤਜ਼ਾਰ ਕਰਨਾ ਪੈਂਦਾ, ਤੇ ਉੱਥੇ ਵੀ ਇਹਨਾਂ ਵਾਸਤੇ ਇੱਕ ਚੰਗਾ ਕਮਰਾ ਤਿਆਰ ਕਰਕੇ ਐਮਐਲਏ ਉੱਥੇ ਬੈਠ ਕੇ ਇੰਤਜ਼ਾਰ ਕਰ ਸਕਦੇ। ਚਾਹ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ, ਏਸੀ ਲੱਗੇ ਹੋਏ ਨੇ, ਵੱਡੇ ਵੱਡੇ ਟੀਵੀ ਲੱਗੇ ਹੋਏ ਨੇ। ਹਾਲਾਂਕਿ ਉੱਥੇ ਐਮਐਲਏ ਸਾਹਿਬ ਜਾਂਦੇ ਜਾਂ ਨਹੀਂ ਜਾਂਦੇ ਉਹਨਾਂ ਤੇ ਨਿਰਭਰ ਕਰਦਾ, ਲੇਕਿਨ ਸਰਕਾਰ ਨੇ ਉੱਥੇ ਵੀ ਪ੍ਰਬੰਧ ਕੀਤਾ। ਤੇ ਹੁਣ ਉਹਨਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ, ਉਹਨਾਂ ਦੇ ਸ਼ੌਂਕ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਕਾਰ ਨੇ ਇੱਕ ਕਰੋੜ ਰੁਪਏ ਜਿਮ ਤੇ ਲਗਾ ਦਿੱਤੇ ਨੇ। ਤੇ ਉਮੀਦ ਆ ਕਿ ਇਸ ਮਹੀਨੇ ਮੁਕੰਮਲ ਕੰਮ ਹੋ ਜਾਵੇ, ਥੋੜਾ ਬਹੁਤਾ ਕੰਮ ਰਹਿ ਗਿਆ।
ਤੇ ਉਦਘਾਟਨ ਤੋਂ ਬਾਅਦ ਪੰਜਾਬ ਦੇ ਚੁਣੇ ਹੋਏ ਜਿਹੜੇ ਐਮਐਲਏ ਨੇ ਉਹਨਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਊਗਾ, ਜਿੱਥੇ ਪੰਜਾਬ ਦੇ ਐਮਐਲਏ ਆ ਕੇ ਸਵੇਰੇ ਸ਼ਾਮ ਕਸਰਤ ਕਰ ਸਕਦੇ। ਜਿੱਥੇ ਉਹਨਾਂ ਨੂੰ ਪਹਿਲਾਂ ਬਾਹਰ ਜਿਹੜੇ ਚੰਡੀਗੜ੍ਹ ਦੇ ਵਿੱਚ ਆਲੀਸ਼ਾਨ ਜਿਮ ਨੇ, ਜਿੱਥੇ ਉਹਨਾਂ ਦਾ ਸਾਲਾਨਾ ਦੱਸਿਆ ਜਾ ਰਿਹਾ ਕਿ ਵੀਹ ਹਜ਼ਾਰ ਰੁਪਈਆ ਖਰਚਾ ਲੱਗ ਸਕਦਾ ਲੱਗਦਾ ਸੀ, ਉਹਨਾਂ ਦਾ ਹੁਣ ਵੀਹ ਹਜ਼ਾਰ ਰੁਪਈਏ ਦੀ ਬਚਤ ਹੋ ਜਾਊਗੀ, ਕਿਉਂਕਿ ਇੱਕ ਐਮਐਲਏ ਦੀ ਤਨਖਾਹ ਸਵਾ ਲੱਖ ਆ, ਜੇ ਸਵਾ ਲੱਖ ਦੇ ਵਿੱਚੋਂ ਵੀਹ ਹਜ਼ਾਰ ਇੱਥੇ ਦੇਣਾ ਸ਼ੁਰੂ ਕਰ ਦਿੱਤਾ ਤੇ ਫਿਰ ਐਮਐਲਏ ਨੂੰ ਕੀ ਬਚੂਗਾ? ਲੇਕਿਨ ਐਮਐਲਏ ਜਿੰਨੇ ਵੀ ਹੁੰਦੇ, ਚਾਹੇ ਕਿਸੇ ਵੀ ਪਾਰਟੀ ਦੇ, ਉਹਨਾਂ ਦੇ ਸ਼ੌਂਕ ਵੀ ਬਹੁਤ ਮਹਿੰਗੇ ਹੁੰਦੇ ਨੇ ਔਰ ਪੈਸਿਆਂ ਦਾ ਪ੍ਰਬੰਧ ਦੀ ਕੋਈ ਕਮੀ ਨਹੀਂ ਰਹਿੰਦੀ। ਤਨਖਾਹ ਭਾਵੇਂ ਘੱਟ ਸਵਾ ਇੱਕ ਲੱਖ ਹੁੰਦੀ ਹੈ, ਲੇਕਿਨ ਬਾਕੀ ਵੀ ਕੰਮ ਚੱਲਦਾ ਹੀ ਰਹਿੰਦਾ ਹੈਗਾ। ਇਸ ਕਰਕੇ ਹੁਣ ਉਹਨਾਂ ਨੇ ਐਮਐਲਏ ਨੇ ਮੰਗ ਰੱਖੀ ਸੀ, ਮੰਗ ਪ੍ਰਵਾਨ ਕਰ ਲਈ ਗਈ ਆ, ਮੰਗ ਨੂੰ ਬੂਰ ਪੈ ਗਿਆ ਤੇ ਸਰਕਾਰ ਨੇ ਐਮਐਲਏ ਹੋਸਟਲ ਦੇ ਨੇੜੇ ਇਹ ਪ੍ਰਬੰਧ ਤਿਆਰ ਕਰ ਲਿਆ ਹੈਗਾ। ਤੇ ਅਗਲੇ ਮਹੀਨੇ ਹੁਣ ਪੰਜਾਬ ਦੇ ਜਿਹੜੇ ਚੁਣੇ ਹੋਏ ਐਮਐਲਏ ਨੇ ਆਪਣੀ ਬੋਡੀ, ਆਪਣੇ ਡੋਲੇ ਬਣਾਉਂਦੇ ਨਜ਼ਰ ਆਉਣਗੇ, ਵਰਜਿਸ਼ ਕਰਦੇ ਨਜ਼ਰ ਆਉਣਗੇ। ਚੰਗੀ ਗੱਲ ਆ ਕਿ ਐਮਐਲਏ ਜਿਹੜੇ ਕਸਰਤ ਕਰਦੇ, ਜਿਨ੍ਹਾਂ ਨੂੰ ਸ਼ੌਂਕ ਆ ਫਿਟਨੈਸ ਦਾ, ਆਪਣੀ ਬਾਡੀ ਨੂੰ ਲੈ ਕੇ ਕਿ ਫਿੱਟ ਹੋਣੀ ਚਾਹੀਦੀ ਆ, ਉਹਨਾਂ ਵਾਸਤੇ ਚੰਗੀ ਗੱਲ ਆ। ਔਰ ਸਰਕਾਰ ਨੇ ਜ਼ਰੂਰ ਇੱਕ ਕਰੋੜ ਰੁਪਈਆ ਖਜ਼ਾਨੇ ਚੋਂ ਕੱਢ ਕੇ ਐਮਐਲਏ ਦੀ ਜਿਹੜੀ ਖੁਸ਼ੀ ਆ ਉਹ ਪੂਰੀ ਕਰ ਦਿੱਤੀ ਆ। ਉਹ ਦੇਖਦੇ ਆ ਕਿ ਕਿੰਨੇ ਕੀ ਐਮਐਲਏ ਆ ਕੇ ਉੱਥੇ ਆਪਣਾ ਸਰੀਰ ਨੂੰ ਫਿੱਟ ਰੱਖਦੇ ਤੇ ਕਿੰਨੇ ਕੀ ਐਮਐਲਏ ਆਪਣੇ ਡੋਲੇ ਸ਼ੋਲੇ ਬਣਾਉਂਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆ ਗਿਆ, ਦੇਖਦੇ ਰਹੋ A B C Punjab.